ਫਿਰ ਅੱਜ ਤੁਸੀਂ ਭੇਡੇ ਕਿਹਾ ਤੇ ਕੱਲ ਨੂੰ ਕੁੱਤੀ, ਬਾਂਦਰੀ, ਜੋ ਮਰਜ਼ੀ ਕਹਿ ਦੋਗੇ। ਜਦੋਂ ਇਹ ਗੀਤ ਵੱਜੇਗਾ, ਟੌਰ ਸ਼ਕੀਨਾਂ ਦੀ ਤੂੰ ਕੀ ਜਾਣਦੀ ਭੇਡੇ, ਭਰਾ ਵੀ ਨੱਚ ਰਿਹਾ ਹੋਵੇਗਾ, ਭੈਣ ਵੀ ਨੱਚ ਰਹੀ ਹੋਏਗੀ।
ਪਰ ਉਹਦੇ ਵਿੱਚ ਤਾਂ ਹਰਦੀਪ ਬੋਲੀਆਂ ਪਾਉਂਦੇ ਨੇ, ਸਾਡਾ ਤਾਂ ਸੱਭਿਆਚਾਰ ਹੈ ਕਿ ਇਹ ਬੋਲੀ ਆਮ ਤੌਰ ਤੇ ਪਾਈ। ਮੈਡਮ ਨੂੰ ਮੁੱਦਾ ਥਿਆ ਗਿਆ ਕਿ ਇੱਕ ਵੱਡੇ ਬੰਦੇ ਨੇ ਭੇਡੇ ਕਹਿਤਾ ਤੇ ਚੱਕ ਲਓ ਮੁੱਦਾ, ਫੇਮਸ ਹੋ ਜਾਓ। ਤੁਹਾਨੂੰ ਸੈਲੀਬ੍ਰਿਟੀ ਕਹਿਣ ਤੇ ਇਤਰਾਜ਼ ਹੋ ਗਿਆ ਪਹਿਲਾਂ ਵੀ ਸੈਲੀਬ੍ਰਿਟੀ ਨਹੀਂ ਕਹਿੰਦੇ, ਆਪ ਦੇ ਜੋ ਮਰਜ਼ੀ ਕਦੇ ਕਦੇ ਵਿਆਹ 'ਚ ਨਹੀਂ ਨਹੀਂ
ਸੁਣੋ ਸੁਣੋ, ਨਹੀਂ ਨਹੀਂ ਨਹੀਂ, ਨਾ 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 ਰਮਨ, ਸਮਝੋ ਸਮਝੋ ਇਸ ਗੱਲ ਨੂੰ।
ਇਹ ਤਾਂ ਫੇਮ ਲੈਣ ਦੀ ਗੱਲ ਹੋ ਗਈ ਨਾ ਵੀ ਵੱਡੇ ਸੈਲੀਬ੍ਰਿਟੀ ਦੇ ਖਿਲਾਫ ਬੋਲੋ ਫੇਮ ਮਿਲੇਗੀ।
ਫੇਮ ਤਾਂ ਫਿਰ ਤੁਸੀਂ ਵੀ ਲੈ ਰਹੇ ਹੋ, ਫੇਮ ਤੁਸੀਂ ਵੀ ਲੈ ਰਹੇ ਹੋ। ਤੁਸੀਂ ਜੇ ਅੱਜ ਹਰਦੀਪ ਟਰੋਲ ਹੋ ਰਹੀ ਹੈ ਤਾਂ ਤੁਸੀਂ ਵੀ ਵਿਊ ਲੈਣ ਦੇ ਚੱਕਰ 'ਚ ਅੱਜ ਮੇਰੀ ਇੰਟਰਵਿਊ ਕਰ ਰਹੇ ਹੋ। ਤੁਹਾਡੇ ਬੇਟਾ ਹੈ ਘਰ, ਤੁਸੀਂ ਆਪਣੇ ਬੇਟੇ ਨੂੰ ਇਦਾਂ ਦਾ ਦੇਖਣਾ ਚਾਹੁੰਦੇ ਹੋ ਜਿੱਦਾਂ ਦਾ Jazzy B ਹੈ?
ਹੂੰ ਨਹੀਂ ਮੈਂ
ਵਿੰਗੇ ਟੇਢੇ ਵਾਲਾਂ ਨੂੰ ਰੰਗ ਕੇ, ਟੁੱਟੇ ਭੱਜੇ ਜਿਹੇ ਜਿਹੜੇ ਕੱਪੜੇ ਪਾ ਕੇ, ਅੱਧ ਨੰਗੇ ਜਿਹੇ ਕਰਕੇ ਜਿਹੜਾ ਹੈਗਾ ਤੁਸੀਂ ਸਾਹਮਣੇ ਲਿਆਓ ਕੋਈ ਵੀ ਗੀਤ।
ਹੂੰ ਗਾਇਕ Jazzy B ਵੱਲੋਂ ਇੱਕ ਵਿਵਾਦਿਤ ਟਿੱਪਣੀ ਕੀਤੀ ਗਈ ਆਪਣੇ ਗੀਤ ਦੇ ਵਿੱਚ, ਔਰਤਾਂ ਦੇ ਲਈ ਇੱਕ ਸ਼ਬਦ ਵਰਤਿਆ ਗਿਆ ਜਿਸ ਨੂੰ ਲੈ ਕੇ ਹੁਣ ਬਹੁਤ ਸਾਰੀਆਂ ਮਹਿਲਾਵਾਂ ਨੇ ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਹੁਣ ਜਿਹੜਾ ਹੈਗਾ ਮਹਿਲਾ ਕਮਿਸ਼ਨ ਤੱਕ ਅਪਰੋਚ ਕੀਤੀ ਔਰ ਨੋਟਿਸ ਵੀ ਜਾਰੀ ਹੋਇਆ। ਤਾਂ ਮੈਡਮ ਹਰਦੀਪ ਸਾਡੇ ਨਾਲ ਨੇ। ਹਾਂਜੀ,
ਸਤਿ ਸ਼੍ਰੀ ਹਾਂ
ਤੇ ਫਿਰ ਹੁਣ Jazzy B ਦੇ ਪਿੱਛੇ ਪੈ ਗਏ ਹੋ।
ਬਿਲਕੁਲ ਜੀ, ਭੈਣਾਂ ਬਣਦਾ ਵੀ ਆ ਕਿ ਜਿੱਥੇ ਔਰਤ ਦੇ ਮਾਨ ਸਨਮਾਨ ਦੀ ਲੜਾਈ ਹੋਏਗੀ, ਜੇਕਰ ਫਿਰ ਔਰਤ ਹੀ ਚੁੱਪ ਕਰ ਜੇਗੀ ਤਾਂ ਫਿਰ ਤਾਂ ਕੋਈ ਉਹਦਾ ਹੱਲ ਨਹੀਂ ਨਾ।
ਹੂੰ ਹੂੰ ਹੂੰ
ਫਿਰ ਅੱਜ ਤੁਸੀਂ ਭੇਡੇ ਕਿਹਾ ਤੇ ਕੱਲ ਨੂੰ ਕੁੱਤੀ, ਬਾਂਦਰੀ, ਜੋ ਮਰਜ਼ੀ ਕਹਿ ਦੋਗੇ।
ਹੂੰ
ਕੋਈ ਵੀ ਤੁਹਾਡੇ ਮੂੰਹ ਵਿੱਚ ਸ਼ਬਦ ਆ ਜਾਏਗਾ, ਪਤਾ ਨਹੀਂ ਤੁਸੀਂ ਕੀ ਕਹਿ ਦੇਣਾ ਹੈਗਾ।
ਹੂੰ ਉਹਨਾਂ ਸਮਾਜਿਕ ਸ਼ਬਦ ਮਰਿਆਦਾ ਦੇ ਖਿਲਾਫ ਸਮਝਦੇ ਸੀ ਵੀ ਇਹ ਔਰਤ ਦੀ ਮਰਿਆਦਾ ਦੇ ਖਿਲਾਫ ਸ਼ਬਦ ਸੀ?
ਬਿਲਕੁਲ ਬਿਲਕੁਲ ਖਿਲਾਫ ਹੈ।
ਹੂੰ
ਤੁਸੀਂ ਦੇਖੋ ਨਾ ਰਮਨ, ਤੁਸੀਂ ਦੇਖੋ ਜੇਕਰ ਸਾਡੇ ਘਰ ਦੇ ਵਿੱਚ ਕੋਈ ਵੀ ਜਿਹੜਾ ਗੀਤ ਸੰਗੀਤ ਦਾ ਪ੍ਰੋਗਰਾਮ ਹੁੰਦਾ, ਕੁੜੀ ਦੇ ਹੱਥਾਂ ਦੇ ਉੱਤੇ ਜਦੋਂ ਮਹਿੰਦੀ ਲੱਗਦੀ ਹੈ, ਕੁੜੀ ਦੀ ਵਿਦਾਇਗੀ ਜਿਹੜੀ ਹੋਣੀ ਹੁੰਦੀ ਹੈ, ਤੇ ਉਸ ਵੇਲੇ ਪਹਿਲਾਂ ਜਿਹੜਾ ਹੈਗਾ ਗੀਤ ਸੰਗੀਤ ਦਾ ਜਿਹੜਾ ਮਾਹੌਲ ਹੁੰਦਾ, ਚਾਹੇ ਮੁੰਡੇ ਦਾ ਵਿਆਹ ਹੋਵੇ ਚਾਹੇ ਕੁੜੀ ਦਾ ਵਿਆਹ ਹੋਵੇ।
ਹੂੰ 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 ਹੂੰ
ਜਦੋਂ ਉਹਦੇ ਵਿੱਚ ਅੱਜ ਕੱਲ੍ਹ ਦਾ ਜਿਹੜਾ ਸਾਡਾ ਟ੍ਰੈਂਡ ਆ, ਪੂਰਾ ਪਰਿਵਾਰ ਇਕੱਠੇ ਹੀ ਜਿਹੜਾ ਹੈਗਾ।
ਹੂੰ
ਇੱਕ ਸਮਾਂ ਸੀ ਜਦੋਂ ਸਿਰਫ ਤੇ ਸਿਰਫ ਜਿਹੜੀਆਂ ਕੁੜੀਆਂ ਜਿਹੜੀਆਂ ਇਕੱਠੀਆਂ ਲੇਡੀਜ਼ ਇਕੱਲੀਆਂ ਜਿਹੜੀਆਂ ਨੇ ਜਿਹੜਾ ਆਪਣਾ ਮਨੋਰੰਜਨ ਕਰਦੀਆਂ ਸੀ, ਪਰ ਅੱਜ ਦੀ ਡੇਟ ਦੀ ਅਸੀਂ ਗੱਲ ਕਰੀਏ ਤੇ ਅੱਜ ਇਕੱਲੀਆਂ ਕੁੜੀਆਂ ਮਨੋਰੰਜਨ ਨਹੀਂ ਕਰਦੀਆਂ, ਸਾਰਾ ਪਰਿਵਾਰ ਇਕੱਠਾ ਜਿਹੜਾ ਹੈਗਾ ਮਨੋਰੰਜਨ ਕਰਦਾ।
ਹੂੰ
ਤੁਸੀਂ ਦੇਖੋ ਵੀ ਜੇਕਰ ਜਦੋਂ ਸਾਰਾ ਪਰਿਵਾਰ ਮਨੋਰੰਜਨ ਕਰ ਰਿਹਾ ਹੋਏਗਾ, ਜਦੋਂ ਇਹ ਗੀਤ ਵੱਜੇਗਾ, ਟੌਰ ਸ਼ਕੀਨਾਂ ਦੀ ਤੂੰ ਕੀ ਜਾਣਦੀ ਭੇਡੇ, ਭਰਾ ਵੀ ਨੱਚ ਰਿਹਾ ਹੋਵੇਗਾ, ਭੈਣ ਵੀ ਨੱਚ ਰਹੀ ਹੋਏਗੀ, ਫਿਰ ਕੀ ਭਰਾ ਆਪਣੀ ਭੈਣ ਨੂੰ ਭੇਡ ਕਹਿ ਰਿਹਾ ਹੋਏਗਾ?
ਹੂੰ ਹੂੰ ਪਰ ਉਹਦੇ ਵਿੱਚ ਤਾਂ ਹਰਦੀਪ ਮੈਡਮ ਮੈਡਮ ਉਹ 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 ਉਹਦੇ ਵਿੱਚ ਤਾਂ ਸਾਡੀ ਲੋਕ ਬੋਲੀਆਂ ਤਾਂ ਹੈ ਨਾ, ਅਕਸਰ ਜੋ ਨਾਨਕੇ ਜਾਂ ਸਾਹਮਣੇ ਹੁੰਦੇ ਹਨ ਵਿਆਹਾਂ ਦੇ ਵਿੱਚ ਤੇ ਉਹ ਅਕਸਰ ਬੋਲੀਆਂ ਪਾਉਂਦੇ ਨੇ, ਸਾਡਾ ਤਾਂ ਸੱਭਿਆਚਾਰ ਹੈ ਕਿ ਇਹ ਬੋਲੀ ਆਮ ਤੌਰ ਤੇ ਪਾਈ ਜਾਂਦੀ, ਤੂੰ ਕੀ ਜਾਣੇ ਭੇਡੇ ਟੌਰ ਸ਼ਕੀਨਾਂ ਦੀ, ਅਕਸਰ ਹੀ ਬੋਲੀ ਪਿੰਡਾਂ ਦੇ ਵਿੱਚ ਪੈਂਦੀ ਆ।
ਮੈਂ ਉਹੀ ਕਹਿ ਰਹੀ ਹਾਂ ਬਾਈ ਜੀ ਵੀ ਜੇਕਰ ਇਹ ਪਹਿਲਾਂ ਦੀ ਵੀ ਗੱਲ ਆ, ਪਰ ਤੁਸੀਂ ਇੱਕ ਚੀਜ਼ ਨੂੰ ਇਸ ਨੂੰ ਡੂੰਘਾਈ ਦੇ ਨਾਲ ਦੇਖੋ ਕਿ ਜਿਸ ਤਰੀਕੇ ਨਾਲ ਇੱਕ ਸੈਲੀਬ੍ਰਿਟੀ ਦੇ ਵੱਲੋਂ ਇਹ ਜਿਹੜੀ ਚੀਜ਼ ਕਹਿਣੀ, ਉਹ ਮੈਸੇਜ ਕੀ ਜਾਂਦਾ ਜਦੋਂ ਪੂਰਾ ਪਰਿਵਾਰ ਨੱਚ ਰਿਹਾ ਹੋਏਗਾ, ਭਰਾ ਭਰਾ ਵੀ ਨੱਚ ਰਿਹਾ।
ਹਾਂ ਹੂੰ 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 ਜੇ ਫਿਰ ਸੈਲੀ ਜਦੋਂ ਆਮ ਲੋਕ ਕਹਿੰਦੇ ਫਿਰ ਸੈਲੀਬ੍ਰਿਟੀ ਨੇ ਕਹਿੰਦੇ ਇਤਰਾਜ਼ ਕੀ ਹੈ?
ਸੁਣੋ ਸੁਣੋ ਸੁਣੋ, ਭਰਾ ਵੀ, ਚਾਚੇ, ਕਿਉਂ ਨਹੀਂ ਹੈ ਜੀ ਇਤਰਾਜ਼ ਹੋਣਾ ਚਾਹੀਦਾ। ਚਾਚੇ ਤਾਏ ਨੱਚ ਰਹੇ ਨੇ, ਭੈਣ ਭਰਾ ਨੱਚ ਰਹੇ ਨੇ, ਫਿਰ ਭੇਡੇ, ਫਿਰ ਤਾਂ ਮਤਲਬ ਕਿ ਤੁਸੀਂ ਕੁਝ ਵੀ ਕਹਿ ਦਿਓ।
ਹੂੰ ਹੂੰ ਹੂੰ
ਅੱਜ ਤੁਸੀਂ ਭੇਡੇ ਸ਼ਬਦ ਦੇ ਨਾਲ ਬੁਲਾ ਦਿੱਤਾ, ਕੱਲ ਨੂੰ ਕੁਝ ਵੀ ਕਹਿ ਦਿਓ।
ਪਰ ਲੋਕ ਕਹਿੰਦੇ ਨੇ ਕਿ ਮੈਡਮ ਨੂੰ ਮੁੱਦਾ ਥਿਆ ਗਿਆ ਕਿ ਇੱਕ ਵੱਡੇ ਬੰਦੇ ਨੇ ਭੇਡੇ ਕਹਿਤਾ ਤੇ ਚੱਕ ਲਓ ਮੁੱਦਾ, ਫੇਮਸ ਹੋ ਜਾਓ। ਸੋਸ਼ਲ ਮੀਡੀਆ ਤੇ ਕਾਫੀ ਟਰੋਲ ਹੋ ਜੂ, ਸੋਸ਼ਲ ਮੀਡੀਆ ਤੇ ਕਾਫੀ ਚਰਚਾ ਹੋ ਜੂਗੀ, ਤੇ ਉਹਨਾਂ ਨੇ ਕਹਿੰਦੇ ਜਾਣਬੁੱਝ ਕੇ ਮੁੱਦਾ ਉਛਾਲ ਦਿੱਤਾ। ਅਕਸਰ ਉਹ ਕਹਿੰਦੇ ਵਿਆਹਾਂ 'ਚ ਮੈਡਮ ਵੀ ਗਏ ਹੋਣਗੇ, ਮੈਡਮ ਨੇ ਵੀ ਇਹ ਬੋਲੀਆਂ ਸੁਣੀਆਂ ਹੋਣੀਆਂ, ਉਦੋਂ ਮੈਡਮ ਨਹੀਂ ਕਹਿੰਦੇ ਬੋਲੇ।
ਬਾਈ ਜੀ, ਹਰਦੀਪ ਕਿੱਥੇ ਨਹੀਂ ਬੋਲੀ?
ਹੂੰ ਹੂੰ ਹੂੰ
ਮਨੀਪੁਰ ਦੀ ਘਟਨਾ ਸੀ, ਹਰਦੀਪ ਖੁੱਲ ਕੇ ਬੋਲੀ ਬੋਲੀ ਆ। ਸਾਰੀਆਂ ਅਖਬਾਰਾਂ ਚੁੱਕ ਲਓ, ਦਿਸ਼ਾ ਵੂਮਨ ਵੈਲਫੇਅਰ ਟਰਸਟ ਦਾ ਪੰਜਾਬ ਦਾ ਪੇਜ ਹੈ, ਉਹਦੇ ਵਿੱਚ ਮਨੀਪੁਰ ਦੀ ਘਟਨਾ ਦੇ ਉੱਤੇ ਪਹਿਲਵਾਨ ਕੁੜੀਆਂ ਜਦੋਂ ਸਾਡੀਆਂ ਦਿੱਲੀ ਦੇ ਵਿੱਚ ਬੈਠੀਆਂ ਸੀ, ਖੁੱਲ ਕੇ ਬੋਲੀ ਆ ਹਰਦੀਪ, ਹਨਾ।
ਹੂੰ ਹੂੰ
ਹੁਣ ਜਦੋਂ ਮੇਰਾ ਧਿਆਨ ਇੱਧਰ ਗਿਆ, ਇੱਕ ਲੜਾਈ ਅਸੀਂ ਪਹਿਲਾਂ ਲੜਦੇ ਰਹੇ ਹਾਂ, ਹੁਣ ਔਰਤਾਂ ਦੇ ਮਾਨ ਸਨਮਾਨ ਦੀ ਲੜਾਈ ਅਸੀਂ ਇੱਧਰ ਵੀ ਲੜਦੇ ਹਾਂ।
ਹੂੰ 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 ਇਹ ਤਾਂ ਫੇਮ ਲੈਣ ਦੀ ਗੱਲ ਹੋ ਗਈ ਨਾ ਵੀ ਵੱਡੇ ਸੈਲੀਬ੍ਰਿਟੀ ਦੇ ਖਿਲਾਫ ਬੋਲੋ ਫੇਮ ਮਿਲੇਗੀ।
ਫੇਮ ਤਾਂ ਫਿਰ ਤੁਸੀਂ ਵੀ ਲੈ ਰਹੇ ਹੋ, ਫੇਮ ਤੁਸੀਂ ਵੀ ਲੈ ਰਹੇ ਹੋ ਕਿ ਅੱਜ ਸੁਣੋ, ਤੁਹਾਡੀ ਤੁਹਾਡੀ ਡਿਊਟੀ ਜੇ ਸਾਡੀ ਡਿਊਟੀ ਨਹੀਂ ਆ, ਇੱਕ ਟਰਸਟ ਦੀ ਕੋਈ ਡਿਊਟੀ ਨਹੀਂ?
ਨਹੀਂ, ਸਾਡੀ ਤਾਂ ਡਿਊਟੀ ਆ ਨਾ ਜੀ, ਸਾਡੀ ਸਾਡੀ ਤਾਂ ਡਿਊਟੀ ਆ। ਹੂੰ ਅਸੀਂ ਤਾਂ ਆਪਣੀ ਡਿਊਟੀ ਕਰਦੇ ਆ ਜੀ।
ਨਹੀਂ, ਇਹ ਤੁਹਾਡੀ ਡਿਊਟੀ ਆ। ਤੁਸੀਂ ਟ੍ਰੋਲਿੰਗ, ਤੁਸੀਂ ਜੇ ਅੱਜ ਹਰਦੀਪ ਟ੍ਰੋਲ ਹੋ ਰਹੀ ਹੈ ਤਾਂ ਤੁਸੀਂ ਵੀ ਵਿਊ ਲੈਣ ਦੇ ਚੱਕਰ 'ਚ ਅੱਜ ਮੇਰੀ ਇੰਟਰਵਿਊ ਕਰ ਰਹੇ ਹੋ।
ਹੂੰ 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 ਨਹੀਂ, ਅਸੀਂ ਤਾਂ ਹਰ ਰੋਜ਼ ਤੁਹਾਨੂੰ ਮਿਲਦੇ।
ਅੱਜ ਤੋਂ ਪਹਿਲਾਂ ਨਹੀਂ ਰਮਨ ਨੇ ਮੇਰੀ ਇੰਟਰਵਿਊ ਕੀਤੀ, ਮੰਨਦੇ ਹੋ? ਤੇ ਜੇ ਇਹਦਾ ਟਰਸਟ ਤੁਹਾਡੀ ਡਿਊਟੀ ਹੈ ਨਾ ਜੀ, ਤੁਹਾਡੀ ਡਿਊਟੀ ਆ, ਮੇਰੀ ਡਿਊਟੀ ਨਹੀਂ ਆ।
ਹੂੰ
ਬੀਇੰਗ ਅ ਟਰਸਟ ਪ੍ਰੈਜ਼ੀਡੈਂਟ ਮੇਰੀ ਕੋਈ ਡਿਊਟੀ ਨਹੀਂ ਆ?
ਹੂੰ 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 ਹੂੰ
ਔਰਤ ਨੂੰ ਕੋਈ ਕੁਝ ਵੀ ਕਹਿ ਕੇ ਚਲਾ ਜਾਵੇ, ਕੋਈ ਡਿਊਟੀ ਨਹੀਂ ਹੈ ਮੇਰੀ? ਹੈਂ? ਜੇ ਹਰਦੀਪ ਮਨੀਪੁਰ ਦੀ ਘਟਨਾ ਤੇ ਬੋਲਦੀ ਆ, ਹਰਦੀਪ ਜੇਕਰ ਪਹਿਲਵਾਨ ਕੁੜੀਆਂ ਦੇ ਹੱਕਾਂ ਦੇ ਵਿੱਚ ਬੋਲਦੀ ਆ, ਉਦੋਂ ਲੋਕਾਂ ਨੇ ਟਰੋਲ ਨਹੀਂ ਕੀਤਾ, ਅੱਜ ਜਦੋਂ ਇਸ ਤਰੀਕੇ ਨਾਲ ਕੀਤਾ ਤੇ ਅੱਜ ਤੁਸੀਂ ਟਰੋਲ ਕਰਨ ਲੱਗ ਪਏ।
ਹੂੰ ਤੇ ਇਹ ਇੱਕ ਇੱਕ ਉਹਦੇ ਵਿੱਚ ਮੈਂ ਜਿੰਨੀ ਕਿ ਮੇਰੀ, ਮੈਂ ਹਾਲਾਂਕਿ ਗੀਤ ਪੂਰਾ ਨਹੀਂ ਸੁਣਿਆ, ਜਿੰਨੀ ਕਿ ਮੈਨੂੰ ਪਤਾ ਲੱਗਿਆ ਉਹਦੇ ਵਿੱਚ ਕਿਹਾ ਕਿ ਸਾਡਾ ਸਟਾਈਲ ਜਿਹੜਾ ਹੇਅਰ ਸਟਾਈਲ ਹੈਗਾ, ਸਾਡੇ ਕੱਪੜੇ ਪਾਉਣ ਦਾ ਸਟਾਈਲ ਹੈਗਾ, ਉਹਦੇ ਚਰਚੇ ਨੇ, ਉਹ ਅਸੀਂ ਬ੍ਰਾਂਡ ਬਣਾਤਾ।
ਜੀ।
ਉਹ ਇਹੋ ਜਿਹਾ ਹੈਗਾ ਕਿ ਮੈਂ ਤੁਹਾਨੂੰ ਸਿੱਧੇ ਤੌਰ ਤੇ ਪੁੱਛਣਾ ਚਾਹਣਾ, ਜਿਸ ਤਰੀਕੇ ਨਾਲ Jazzy B ਦਾ ਹੇਅਰ ਸਟਾਈਲ ਹੈ, ਹਾਲਾਂਕਿ ਹਰ ਵਿਅਕਤੀ ਦਾ ਆਪੋ ਆਪਣਾ ਹੋ ਸਕਦਾ ਹੈਗਾ, ਹੱਕ ਹੈਗਾ ਹਰ ਵਿਅਕਤੀ ਨੂੰ, ਕਿ ਕੋਈ ਮਾਂ-ਬਾਪ ਉਹਨਾਂ ਨੂੰ ਕਾਪੀ ਕਰਕੇ ਆਪਣੇ ਬੱਚਿਆਂ ਦਾ ਉਹੋ ਜਿਹਾ ਹੇਅਰ ਸਟਾਈਲ, ਉਹੋ ਜਿਹਾ ਕੱਪੜੇ ਅੱਜ ਦੇ ਹਾਲਾਤਾਂ ਦੇ ਵਿੱਚ ਪਵਾਉਣ ਦੇ ਲਈ ਹੱਕਦਾਰ ਹੋਵੇਗਾ?
ਹਾਂ ਹਾਂ ਇਹੀ ਸਵਾਲ ਜਿਹੜਾ ਤੁਸੀਂ ਮੈਨੂੰ ਕੀਤਾ, ਮੈਂ ਤੁਹਾਨੂੰ ਕਰਦੀ ਹਾਂ। ਤੁਹਾਡੇ ਬੇਟਾ ਹੈ ਘਰ, ਤੁਸੀਂ ਆਪਣੇ ਬੇਟੇ ਨੂੰ ਇਦਾਂ ਦਾ ਦੇਖਣਾ ਚਾਹੁੰਦੇ ਹੋ ਜਿੱਦਾਂ ਦਾ Jazzy B ਆ?
ਹੂੰ ਨਹੀਂ, ਮੈਂ ਸਿੱਧੇ
ਨਹੀਂ ਨਹੀਂ ਨਹੀਂ, ਮੇਰਾ ਸਵਾਲ ਤੁਹਾਨੂੰ ਹੀ ਆ। ਦੇਖੋ, ਤੁਸੀਂ ਮੈਨੂੰ, ਮੈਂ ਵੀ ਪੱਤਰਕਾਰ ਆ, ਤੁਸੀਂ ਵੀ ਪੱਤਰਕਾਰ ਆ, ਬੀਇੰਗ ਅ ਜਰਨਲਿਸਟ ਵੀ ਤੁਹਾਨੂੰ ਸਵਾਲ ਕਰ ਰਹੀ ਆ ਕਿ ਤੁਹਾਡਾ ਬੇਟੇ ਨੂੰ ਤੁਸੀਂ ਉਸ ਤਰੀਕੇ ਦਾ ਜਿਹੜਾ ਹੈਗਾ ਬਣਾਉਣਾ ਚਾਹੁੰਦੇ ਹੋ ਕਿ ਜਿਸ ਤਰੀਕੇ ਦਾ Jazzy B ਦੀ ਦਿੱਖ ਆ ਉਦਾਂ ਦੀ ਤੁਹਾਡੇ?
ਨਹੀਂ। ਹੂੰ ਹੂੰ ਪਰ ਮੈਂ ਕਿਉਂ ਬਣਾਉਂਗਾ? ਮੇਰੇ ਬੱਚੇ ਦੀ ਆਪਦੀ ਆਜ਼ਾਦੀ ਹੋਊਗੀ, ਮੈਂ ਉਹਦੀ ਆਜ਼ਾਦੀ ਕਿਉਂ ਖੋਊਂਗਾ ਨਾ? ਵੱਡਾ ਸਵਾਲ ਤਾਂ ਅਸੀਂ ਬੱਚਿਆਂ ਦੀ ਆਜ਼ਾਦੀ ਵੀ ਫਿਰ ਕਿਉਂ ਖੋਵਾਂਗੇ?
ਤੇ ਹਰ ਇੱਕ ਦਾ ਇਸੇ ਤਰੀਕੇ ਨਾਲ ਆਪਣਾ ਅਖਤਿਆਰ ਆ ਨਾ ਜੀ।
ਹੂੰ ਹੂੰ
ਦੇਖੋ ਰਮਨ ਜੀ, ਹਰ ਇੱਕ ਬੰਦੇ ਨੇ ਕਿਸੇ ਵੀ ਚੀਜ਼ ਨੂੰ ਆਪਣੇ ਨਜ਼ਰੀਏ ਦੇ ਨਾਲ ਦੇਖਣਾ ਹੈਗਾ।
ਹੂੰ
ਕਿਸੇ ਨੂੰ Jazzy B ਬਹੁਤ ਚੰਗਾ ਲੱਗਦਾ ਹੈ ਤੇ ਕਿਸੇ ਨੂੰ Jazzy B ਦੇ ਗੀਤਾਂ ਦੇ ਵਿੱਚ ਇਸ ਤਰੀਕੇ ਦੀ ਜਿਹੜੀ ਸ਼ਬਦਾਵਲੀ ਆ ਜਿਹੜੀ ਹੈਗੀ, ਉਹਦੇ ਦਿਲ ਦੇ ਉੱਤੇ ਮਾੜਾ ਅਸਰ ਪਾਉਂਦੀ ਆ, ਸਮਾਜ ਦੇ ਵਿੱਚ ਇੱਕ ਗਲਤ ਮੈਸੇਜ ਦਿੰਦੀ ਆ।
ਹੂੰ ਹੂੰ
ਹਰ ਇੱਕ ਦੇ ਆਪਣੇ ਵਿਊਜ਼ ਨੇ, ਬੋਲਣ ਦੀ ਆਜ਼ਾਦੀ ਸਭ ਨੂੰ ਆ।
ਹੂੰ
ਮੈਂ ਬੋਲੀ ਆ ਤੇ ਜਿਨ੍ਹਾਂ ਨੂੰ ਬੁਰਾ ਲੱਗਦਾ ਬੁਰਾ ਲੱਗੇ, ਤੇ ਬਹੁਤ ਸਾਰੇ ਲੋਕਾਂ ਨੇ, ਐਸਾ ਨਹੀਂ ਹੈ ਕਿ ਸਭ ਨੇ ਜਿਹੜਾ ਹੈਗਾ ਐਪਰੀਸ਼ੀਏਟ ਹੀ ਕਰ ਦਿੱਤਾ ਹੈਗਾ, ਹਨਾ।
ਹੂੰ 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 ਹੂੰ
ਤੇ ਬਹੁਤਿਆਂ ਨੇ ਜਿਹੜਾ ਚੰਗਾ ਵੀ ਕਿਹਾ, ਬਹੁਤ ਸਾਰੀ ਐਪਰੀਸ਼ੀਏਸ਼ਨ ਵੀ ਹੋਈ ਆ, ਬਹੁਤ ਸਾਰੀਆਂ ਮਹਿਲਾਵਾਂ ਵੀ ਇਸ ਦੇ ਵਿੱਚ ਨਿਤਰੀਆਂ।
ਹੂੰ ਹੂੰ
ਇਹ ਤਾਂ ਨਹੀਂ ਕਿ ਇਕੱਲੀ ਹਰਦੀਪ ਬੋਲੀ ਆ।
ਹੂੰ ਹੂੰ
ਫਿਰ ਤੁਸੀਂ ਕਹਿ ਸਕਦੇ ਹੋ ਜੇਕਰ ਇਕੱਲੀ ਹਰਦੀਪ ਬੋਲੀ ਹੋਵੇ। ਤੁਸੀਂ ਦੇਖੋ, ਪੂਰੇ ਪੰਜਾਬ ਭਰ ਦੇ ਉੱਤੋਂ ਇਹ ਖਬਰਾਂ ਆ ਰਹੀਆਂ ਨੇ।
ਹੂੰ ਹੂੰ
ਅੱਜ ਵੀ ਮਾਨਸਾ ਦੇ ਵਿੱਚ ਜਿਹੜਾ ਹੈਗਾ ਪੁਤਲਾ ਫੂਕਿਆ ਜਾ ਰਿਹਾ।
ਹੂੰ ਹੁਣ ਐਕਸ਼ਨ ਕੀ ਹੋਣ ਜਾ ਰਿਹਾ? ਮੈਨੂੰ ਨੋਟਿਸ ਹੋ ਚੁੱਕਿਆ, ਤਾਂ ਕੋਈ ਤਲਬ ਕੀਤਾ ਗਿਆ ਹੈ ਜਾਂ ਫਿਰ ਉਹ ਟਿੱਪਣੀ ਨੂੰ ਹਟਾਉਣ ਦੀ ਗੱਲ ਕੀਤੀ ਗਈ ਆ। ਅੱਗੇ ਤੁਸੀਂ ਕੀ ਚਾਹੁੰਦੇ ਹੋ ਕਿ Jazzy B ਇਸ ਤੇ ਮਾਫੀ ਮੰਗਣ, ਇਹ ਟਿੱਪਣੀ ਨੂੰ ਹਟਾਉਣ ਆਪਣੇ ਗੀਤ ਦੇ ਵਿੱਚੋਂ?
ਦੇਖੋ ਜੀ, ਮਾਫੀ ਤਾਂ ਮੰਗਣੀ ਹੀ ਚਾਹੀਦੀ ਆ, ਪਰ ਮਾਫੀ ਦੇ ਨਾਲ ਦੀ ਨਾਲ ਜਿਹੜਾ ਉਹ ਸ਼ਬਦ ਆ ਨਾ, ਉਹ ਇਤਰਾਜ਼ਯੋਗ ਹੈ, ਉਹ ਸ਼ਬਦ ਨੂੰ ਹਟਾ ਦੇਣ।
ਹੂੰ ਹੂੰ ਪਰ ਗੀਤ ਦੇ ਵਿੱਚੋਂ ਹਟਾ ਦੋਗੇ, ਪਰ ਬੋਲੀਆਂ ਦੇ ਵਿੱਚੋਂ ਸ਼ਬਦ ਚੱਲਦਾ, ਕਿੱਥੋਂ ਕਿੱਥੋਂ ਹਟਾਉਂਗੇ?
ਉਸ ਤੋਂ ਬਾਅਦ ਉਹ ਜਿਸ ਤਰੀਕੇ
ਪੰਜਾਬ ਦੇ ਸੱਭਿਆਚਾਰ ਦੇ।
ਦੇਖੋ ਤੁਸੀਂ ਬੋਲ, ਮੈਂ ਵਾਰ-ਵਾਰ ਉਹੀ ਗੱਲ ਕਹਿ ਰਹੀ ਹਾਂ ਬਾਈ ਜੀ, ਜਦੋਂ ਇਹ ਬੋਲੀਆਂ ਪੈਂਦੀਆਂ ਨੇ ਨਾ ਤਾਂ ਔਰਤਾਂ ਔਰਤਾਂ ਇੱਕ ਦੂਜੇ ਨੂੰ ਇਕੱਠੀਆਂ ਹੋ ਕੇ ਬੋਲਦੀਆਂ ਨੇ।
ਹੂੰ
ਕੀ ਤੁਸੀਂ ਆਪਣੀ ਭੈਣ ਦੇ ਲਈ ਕਦੇ ਇਹ ਬੋਲੀ ਪਈ ਆ?
ਹੂੰ ਹੂੰ
ਜਵਾਬ ਦੇ ਦਿਓ ਮੈਨੂੰ। ਜੇਕਰ ਤੁਹਾਡੇ ਸੱਭਿਆਚਾਰ, ਇਹ ਜਿਹੜੀ ਗੱਲ ਹੈ, ਇਹਦੇ ਲਈ ਮੈਂ ਤੁਹਾਨੂੰ ਇੱਕ ਆਨਸਰ ਦਵਾਂਗੀ। ਮੈਂ ਕੁਝ ਸਤਰਾਂ ਜਿਹੜੀਆਂ ਲਿਖੀਆਂ ਨੇ ਉਹਦੇ ਬਾਬਤ ਤੁਹਾਨੂੰ ਦਿਖਾਨੀ ਆ।
ਹੂੰ
ਉਹਦੇ ਲਈ ਬਹੁਤ ਸੋਹਣੀਆਂ ਜਿਹੜੀਆਂ ਨੇ, ਮੇਰੀ ਕਲਮ ਆਪ ਮੁਹਾਰੇ ਜਿਹੜੀ ਆ, ਮੈਨੂੰ ਲਿਖਣ ਦਾ ਵੀ ਜਿਹੜਾ ਹੈਗਾ ਬੜਾ ਸ਼ੌਂਕ ਰਹਿੰਦਾ।
ਹੂੰ
ਲਿਖਿਆ ਸੀ ਮੈਂ ਕਿ ਫੇਸਬੁੱਕ ਦੇ ਵਿਦਵਾਨ ਵਿਹਲੇ ਬੈਠੇ, ਹੈ ਨਹੀਂ ਕੋਈ ਕੰਮਕਾਰ, ਜਗ ਜਨਨੀ ਨੂੰ ਭੇਡੇ ਕਹਿਣਾ ਕਹਿੰਦੇ ਸਾਡਾ ਸੱਭਿਆਚਾਰ।
ਹੂੰ ਹੂੰ
ਫੇਸਬੁੱਕ ਦੇ ਵਿਦਵਾਨ ਵਿਹਲੇ ਬੈਠੇ, ਕਹਿੰਦੇ ਹੈ ਨਹੀਂ ਕੋਈ ਕੰਮਕਾਰ, ਜਗ ਜਨਨੀ ਨੂੰ ਭੇਡੇ ਕਹਿਣਾ ਕਹਿੰਦੇ ਸਾਡਾ ਸੱਭਿਆਚਾਰ।
ਹੂੰ ਹੂੰ
ਕੋਈ ਲੱਕ ਮਿਣਦਾ ਤੇ ਕੋਈ ਅੱਗ ਆਖ ਬੁਲਾਉਂਦਾ ਏ, ਪਟੋਲਾ ਪੁਰਜੇ ਵਰਗੇ ਗੀਤਾਂ ਦੇ ਉੱਤੇ ਬਾਪੂ ਤੇ ਵੀਰ ਵੀ ਭੰਗੜਾ ਪਾਉਂਦਾ ਏ।
ਹੂੰ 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 ਹੂੰ
ਭੁੱਲ ਗਏ ਨੇ ਲੋਕੀ ਕਰਨਾ ਧੀਆਂ ਭੈਣਾਂ ਦਾ ਸਤਿਕਾਰ, ਜਗ ਜਨਨੀ ਨੂੰ ਭੇਡੇ ਕਹਿਣਾ ਕਹਿੰਦੇ ਸਾਡਾ ਸੱਭਿਆਚਾਰ।
ਹੂੰ ਹੂੰ
ਤੁਹਾਡਾ ਸੱਭਿਆਚਾਰ ਆਪਣੀ ਭੈਣ ਨੂੰ ਕਦੇ ਕਿਹਾ ਭੇਡੇ?
ਹੂੰ ਪਰ ਉਹਨਾਂ ਦਾ ਗੀਤ ਇਹ ਇਕੱਲਾ ਗੀਤ ਇਕੱਲਾ ਗੀਤ ਨਹੀਂ ਸੀ ਉਹ ਤਾਂ, ਜਿੰਨੇ ਵਿੱਚ ਤੂੰ ਪੂਰੀ ਸ਼ਾਦੀ ਉਹਨਾਂ ਵਿੱਚ ਮਿੱਤਰਾਂ ਦੇ ਬੂਟ ਆਉਂਦੇ ਨੇ, ਤਾਂ ਉਹ ਉਹ ਹਾਂ ਫਿਰ Jazzy B ਟਾਰਗੇਟ ਕਿਉਂ?
ਨਹੀਂ ਕਿਹਾ ਨਾ। ਔਰਤਾਂ ਔਰਤਾਂ ਬਾਈ ਜੀ, ਮੈਂ ਮੈਂ ਉਹੀ ਕਿਹਾ ਜੀ, ਕੋਈ ਲੱਕ ਮਿਣਦਾ, ਕੋਈ ਲੱਕ ਮਿਣਦਾ, ਕੋਈ ਅੱਗ ਆਖ ਬੁਲਾਉਂਦਾ।
ਹਾਂ, ਬੜਾ ਚੱਲਦਾ ਪਟੋਲਾ ਕਹਿ ਜਾਂਦਾ।
Not only ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਹ ਮੈਂ ਤੁਹਾਨੂੰ ਕਿਹਾ ਕਿ ਅਸੀਂ ਬਹੁਤ ਸਾਰੀਆਂ ਲੜਾਈਆਂ ਪਹਿਲਾਂ ਲੜੀਆਂ ਨੇ, ਇਹ ਜਿਹੜੀ ਸਾਡੀ ਲੜਾਈ ਹੈਗੀ ਹੁਣ ਸ਼ੁਰੂ ਹੋ ਗਈ ਆ।
ਹਾਂ ਹੂੰ ਹੂੰ
ਜਿੰਨੇ ਵੀ ਗੀਤਕਾਰ, ਜਿੰਨੇ ਵੀ ਗਾਇਕ ਔਰਤਾਂ ਦੇ ਬਾਰੇ ਮੰਦੀ ਸ਼ਬਦਾਵਲੀ ਦੀ ਵਰਤੋਂ ਕਰਨਗੇ, ਉਹਦੇ ਲਈ ਦਿਸ਼ਾ ਟਰਸਟ ਨਿੱਠ ਕੇ ਲੜਾਈ ਲੜੇਗਾ।
ਹੂੰ ਹੂੰ ਪਰ ਇੱਕ Jazzy B ਲਈ ਤਾਂ ਬੋਲੇ, ਪਰ ਕੱਲ ਇੱਕ ਡਾਂਸਰ ਦੀ ਵੀਡੀਓ ਬੜੀ ਵਾਇਰਲ ਹੋਈ ਆ।
ਕੱਲ ਹੋਈ ਹੈ ਜੀ ਮੇਰੀ ਇੰਟਰਵਿਊ, ਮੈਂ ਬੋਲੀ ਆ, ਕੱਲ ਵੀ ਉਹਦੇ ਤੇ ਮੇਰੀ ਗੱਲ ਹੋਈ ਆ।
ਹੂੰ ਹੂੰ
ਤੁਸੀਂ ਦੱਸੋ, ਦੇਖੋ ਕਿਸੇ ਦਾ ਜਿਹੜਾ ਪ੍ਰੋਫੈਸ਼ਨ ਆ, ਤੁਹਾਡਾ ਪ੍ਰੋਫੈਸ਼ਨ ਆ ਪੱਤਰਕਾਰੀ, ਤੁਸੀਂ ਬਤੌਰ ਪੱਤਰਕਾਰ ਅੱਜ ਹਰ ਇੱਕ ਮੁੱਦੇ ਦੇ ਉੱਤੇ ਆਪਣਾ ਜਿਹੜਾ ਸਵਾਲ ਕਰਦੇ ਹੋ, ਚਾਹੇ ਉਹ ਕਿਸਾਨਾਂ ਨੂੰ ਸਵਾਲ ਲੈ ਲਓ।
ਹੂੰ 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 ਹੂੰ
ਅੱਜ ਮੇਰੀ ਟਰੋਲਿੰਗ ਹੋਈ, ਅੱਜ ਤੁਸੀਂ ਚਾਹੇ ਮੈਂ ਜਰਨਲਿਸਟ ਵੀ ਹਾਂ ਤਾਂ ਵੀ ਤੁਸੀਂ ਮੈਨੂੰ ਸਵਾਲ ਕਰ ਰਹੇ ਹੋ।
ਹੂੰ ਹੂੰ ਹੂੰ
ਤੁਹਾਡਾ ਕੰਮ ਆ ਪੱਤਰਕਾਰੀ। ਉਸ ਔਰਤ ਦਾ ਜਿਹੜਾ ਕੰਮ ਆ ਡਾਂਸ, ਡਾਂਸ ਦੇ ਸਿਰ ਦੇ ਉੱਤੇ ਕਿੱਤਾ ਹੈ ਉਹਦਾ, ਉਹਦਾ ਆਪਣਾ ਪ੍ਰੋਫੈਸ਼ਨ ਆ, ਉਹਨੇ ਉਸ ਕਿੱਤੇ ਦੇ ਸਿਰ ਦੇ ਉੱਤੇ ਜਿਹੜਾ ਹੈਗਾ ਉਹ ਕਰਨਾ।
ਜੀ ਕਿੱਤਾ ਜੀ। ਹੂੰ
ਪਰ ਵੈਸੇ ਦੇਖੋ ਤੁਸੀਂ, ਮੈਨੂੰ ਕਿਤੇ ਨਾ ਕਿਤੇ ਜਿਹੜਾ ਹੈਗਾ ਦੁੱਖ ਵੀ ਹੁੰਦਾ ਕਿ ਸਾਡਾ ਸੱਭਿਆਚਾਰ ਇਹ ਨਹੀਂ ਸੀਗਾ ਕਿ ਅੱਜ ਤੋਂ ਅਸੀਂ ਪਹਿਲੇ ਸਮਿਆਂ ਦੇ ਵਿੱਚ ਚਲੇ ਜਾਈਏ ਕਿ ਲੇਡੀਜ਼ ਨੂੰ ਇਸ ਤਰੀਕੇ ਨਾਲ ਖੁੱਲ੍ਹੇਆਮ ਨਚਾਇਆ ਜਾਂਦਾ ਸੀ, ਇਸ ਤਰੀਕੇ ਸਟੇਜਾਂ ਦੇ ਉੱਤੇ ਅੱਧ ਨੰਗੇ ਕੱਪੜਿਆਂ ਦੇ ਵਿੱਚ ਜਿਹੜੀਆਂ ਔਰਤਾਂ ਡਾਂਸ ਕਰਦੀਆਂ ਜਿਹੜੀਆਂ ਨਜ਼ਰ ਆਉਂਦੀਆਂ ਸੀ।
ਘਰ ਪਾਲ ਰਹੇ ਆ। ਹੂੰ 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 ਹੂੰ
ਦੇਖੋ ਹਰ ਇੱਕ ਦਾ ਜਿਹੜਾ ਹੈਗਾ ਨਾ, ਦੇਖੋ ਹਰ ਕੋਈ ਸੋਨੇ ਦਾ ਚਮਚ ਲੈ ਕੇ ਨਹੀਂ ਪੈਦਾ ਹੋਇਆ।
ਹੂੰ
ਇਹਦੇ ਵਿੱਚ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੀਆਂ ਔਰਤਾਂ ਐਸੀਆਂ ਨੇ ਜਿਹੜੀਆਂ ਬਿਲਕੁਲ ਅਸੀਂ ਕਹੀਏ ਬਲੋ ਪਾਵਰਟੀ ਲਾਈਨ ਨੇ, ਜਿਹੜੀਆਂ ਬਹੁਤ ਗਰੀਬ ਘਰਾਂ ਦੇ ਵਿੱਚ ਜਿਹੜੀਆਂ ਪੈਦਾ ਹੋਈਆਂ ਨੇ, ਕਿਤੇ ਨਾ ਕਿਤੇ ਢਿੱਡ ਦੀ ਅੱਗ ਹੈ, ਆਪਣਾ ਬੱਚਾ ਵੀ ਪਾਲਣਾ, ਪਰਿਵਾਰ ਵੀ ਪਾਲਣਾ, ਢਿੱਡ ਦੀ ਅੱਗ ਜੇਕਰ ਉਹਨਾਂ ਨੂੰ ਉਸ ਸਟੇਜ ਤੱਕ ਲੈ ਗਈ ਆ, ਤੇ ਤੁਸੀਂ ਬਾਈ ਜੀ ਚੁੱਕ ਕੇ ਸ਼ਰਾਬ ਦਾ ਹੱਥ ਦੇ ਵਿੱਚ ਤੁਹਾਡੇ ਗਲਾਸ ਫੜਿਆ ਹੋਇਆ ਤੇ ਇਸ ਤਰੀਕੇ ਨਾਲ ਮਾਰੋਗੇ ਔਰਤ ਤੇ?
ਹੂੰ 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 ਹੂੰ
ਮਾੜਾ ਜਿਹਾ ਤਾਂ ਕਿਤੇ ਨਾ ਕਿਤੇ ਇੱਕ ਹਿਊਮਿਨਿਟੀ ਔਰਤ ਦੇ ਪ੍ਰਤੀ ਤੇ ਰੱਖੋ ਨਾ ਕਿ ਰੱਬ ਨਾ ਕਰੇ ਜੇਕਰ ਤੁਹਾਡੀ ਕੋਈ ਧੀ ਭੈਣ ਤੁਹਾਡੇ ਆਲੇ ਦੁਆਲੇ ਗੁਆਂਢ ਦੇ ਵਿੱਚੋਂ ਜੇਕਰ ਕੋਈ ਕਿਸੇ ਕੁੜੀ ਨੂੰ ਇਸ ਤਰੀਕੇ ਦੀਆਂ ਜਿਹੜੀਆਂ ਚੀਜ਼ਾਂ ਕਰਨੀਆਂ ਪੈਣ, ਕਿ ਉਹਦੇ ਉੱਤੇ ਵੀ ਤੁਸੀਂ ਇਸੇ ਤਰੀਕੇ ਨਾਲ ਗਿਲਾਸ ਸੁੱਟਦੇ ਜਿਸ ਤਰੀਕੇ ਉਸ ਔਰਤ ਦੇ ਉੱਤੇ ਸੁੱਟਿਆ ਗਿਆ?
ਹੂੰ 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 ਹੂੰ
ਦੂਜੀ ਬਹੁਤ ਅਹਿਮ ਗੱਲ, ਜਿੱਥੇ ਮੁੰਡਿਆਂ ਦੀ ਢਾਣੀ ਜੁੜਦੀ ਹੈ, ਜਿੱਥੇ ਜੈਂਟਸ ਦੀ ਢਾਣੀ ਜੁੜਦੀ ਹੈ, ਤੁਸੀਂ ਦੇਖੋ ਗੱਲ ਗੱਲ ਤੇ ਮਾਂ ਦੀ ਗੱਲ, ਭੈਣ ਦੀ ਗੱਲ ਕੱਢੀ ਜਾਂਦੀ ਹੈ ਕਿ ਨਹੀਂ ਕੱਢੀ ਜਾਂਦੀ?
ਹੂੰ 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 ਬਿਲਕੁਲ ਬਿਲਕੁਲ।
ਕੱਢੀ ਜਾਂਦੀ ਹੈ। ਉੱਥੇ ਕੀ ਔਰਤ ਦੇ ਮਾਨ ਸਨਮਾਨ ਨੂੰ ਜਿਹੜੀ ਠੇਸ ਨਹੀਂ ਪਹੁੰਚਦੀ?
ਹੂੰ
ਜਿੱਥੇ ਔਰਤਾਂ ਦੀ ਢਾਣੀ ਜੁੜਦੀ ਆ, ਕੀ ਆਦਮੀਆਂ ਨੂੰ ਏਦਾਂ ਗਾਲਾਂ ਕੱਢੀਆਂ ਕਦੇ?
ਹੂੰ ਹੂੰ
ਕਿੱਟੀ ਪਾਰਟੀ ਵੀ ਕਰਦੀਆਂ ਨੇ ਔਰਤਾਂ, ਬਹੁਤ ਸਾਰੇ ਹੋਰ ਵੀ ਮਨੋਰੰਜਨ ਦੇ ਜਿਹੜੇ ਸਾਧਨ ਹੁੰਦੇ ਨੇ, ਜੁੜਦੀਆਂ ਨੇ, ਬਹੁਤ ਸਾਰੇ ਗਰੁੱਪਸ ਨੇ, ਪਰ ਉਹਨਾਂ ਗਰੁੱਪਾਂ ਦੇ ਵਿੱਚ ਕਦੇ ਵੀ ਤੁਸੀਂ ਔਰਤ ਦੇ ਮੂੰਹੋਂ ਆਦਮੀ ਦੇ ਲਈ ਗੱਲ ਸੁਣੀ ਆ?
ਹੂੰ ਹੂੰ
ਨਹੀਂ ਸੁਣੀ।
ਹੂੰ
ਲੇਕਿਨ ਹਰ ਦੂਜੇ ਤੋਂ ਤੀਜਾ ਬੰਦਾ ਔਰਤ ਨੂੰ ਗੱਲ-ਗੱਲ ਤੇ, ਹਾਲਾਂਕਿ ਮਤਲਬ ਤੁਹਾਡੇ ਸਾਹਮਣੇ ਤੁਹਾਡੀ ਭੈਣ ਵੀ ਖੜੀ ਹੁੰਦੀ ਹੈ ਨਾ, ਤੁਸੀਂ ਉਸ ਦੀ ਵੀ ਜਿਹੜੀ ਸ਼ਰਮ ਨਹੀਂ ਕਰਦੇ।
ਹੂੰ ਹੂੰ ਹੂੰ
ਮਾਂ ਦੀ ਗੱਲ ਸਿੱਧੇ ਤੌਰ ਤੇ, ਭੈਣ ਦੀ ਗੱਲ ਸਿੱਧੇ ਤੌਰ ਤੇ ਉਹਦੇ ਸਾਹਮਣੇ ਕੱਢਦੇ ਹੋ।
ਹੂੰ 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 ਪਰ ਮੈਡਮ, ਜਦੋਂ ਅਸੀਂ ਕੱਲ੍ਹ ਦੀ ਘਟਨਾ ਦੇਖੀ ਵਿਆਹ ਦੇ ਵਿੱਚ, ਉੱਥੇ ਇਕੱਲਾ ਇਹ ਤਾਂ ਨਹੀਂ ਇਕੱਲੇ ਮਰਦ ਹੀ ਆਏ ਹੋਣਗੇ, ਪਰਿਵਾਰ ਦੇ ਨਾਲ ਹੀ ਆਏ ਹੋਣਗੇ ਨਾ, ਉਹ ਪਰਿਵਾਰ ਵੀ ਬੈਠ ਕੇ ਦੇਖ ਰਿਹਾ, ਉਹ ਸਭ ਕੁਝ ਕਰ ਰਿਹਾ। ਤਾਂ ਇਹ ਸਾਡਾ ਤਾਂ ਇੱਕ ਫੈਸ਼ਨ ਬਣ ਗਿਆ ਨਾ ਵਿਆਹ ਦੇ ਵਿੱਚ ਆਰਕੈਸਟਰਾ ਕਲਚਰ ਜਿਹੜਾ ਹੈਗਾ ਉਹ ਹੋਣਾ ਚਾਹੀਦਾ, ਪ੍ਰਮੋਟ ਹੋਣਾ ਚਾਹੀਦਾ। ਔਰ ਕਿਸ ਤਰੀਕੇ ਨਾਲ ਦੇਖਦੇ ਹੋ ਫਿਰ ਉਹ ਉਹਨਾਂ ਹਾਲਾਤਾਂ ਦੇ ਵਿੱਚ?
ਬਾਈ ਜੀ, ਰੋਣਾ ਕਿਸ ਗੱਲ ਦਾ, ਰੋਣਾ ਕਿਸੇ ਗੱਲ ਦਾ?
ਹੂੰ ਹੂੰ
ਇਸੇ ਗੱਲ ਦਾ ਹੀ ਤਾਂ ਬਾਈ ਜੀ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਹਾਂ, ਰੋਣਾ ਇਸ ਗੱਲ ਦਾ ਕਿ ਅਸੀਂ ਪੰਜਾਬੀ ਕਿਸ ਰਾਹ ਵੱਲ ਤੁਰ ਪਏ ਹਾਂ।
ਹੂੰ
ਸਾਡਾ ਸੱਭਿਆਚਾਰ ਇਹ ਨਹੀਂ ਸੀ ਬਾਈ ਜੀ।
ਹੂੰ
ਸਾਡਾ ਸੱਭਿਆਚਾਰ ਤਾਂ ਇਹ ਸੀਗਾ, ਜਦੋਂ ਵਿਆਹ ਹੁੰਦੇ ਸੀ, ਦਸ ਦਿਨ ਦਿਨ ਬਰਾਤਾਂ ਢੁੱਕਦੀਆਂ ਸੀ, ਉਦੋਂ ਕਦੇ ਕਿਸੇ ਨੇ ਇਹ ਗੱਲ ਕਹੀ ਸੀ?
ਹੂੰ ਹੂੰ ਹੂੰ
ਉਦੋਂ ਕਦੇ ਇਦਾਂ ਦੇ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਸੀ?
ਹੂੰ
ਉਦੋਂ ਹਥਿਆਰ ਖੁੱਲ੍ਹੇਆਮ ਚੱਲਦੇ ਸੀ, ਹਥਿਆਰਾਂ ਦੀ ਗੋਲੀਆਂ ਚੱਲਦੀਆਂ ਸੀ?
ਹੂੰ ਹੂੰ
ਉਦੋਂ ਕਿਸੇ ਬੇਦੋਸ਼ੇ ਦੀ ਜਿਹੜੀ ਹੈਗੀ ਡੈਥ ਕਿਸੇ ਦੀ ਗੋਲੀ ਲੱਗਣ ਦੇ ਨਾਲ ਹੁੰਦੀ ਸੀ?
ਹੂੰ
ਉਦੋਂ ਔਰਤਾਂ ਦੇ ਉੱਤੇ ਸ਼ਰਾਬ ਦੇ ਭਰੇ ਹੋਏ ਗਲਾਸ ਸੁੱਟੇ ਜਾਂਦੇ ਸੀ?
ਹੂੰ
ਅਸੀਂ ਤੁਰ ਕਿਸ ਪਾਸੇ ਵੱਲ ਨੂੰ ਗਏ ਪੰਜਾਬੀ?
ਹੂੰ ਪਰ ਜ਼ਿੰਮੇਵਾਰ ਤਾਂ ਮੈਡਮ ਫਿਰ
ਰੋਣਾ ਇਸੇ ਗੱਲ ਦਾ ਹੈ। ਕੌਣ ਹੈ ਜੀ? ਮੈਂ ਮੈਂ ਸਾਫ਼ ਕਹਿੰਦੀ ਹਾਂ ਜੀ, ਜ਼ਿੰਮੇਵਾਰ ਅਸੀਂ ਸਾਰੇ ਹਾਂ, ਸਾਰੇ ਹਾਂ।
ਹੂੰ ਹੂੰ ਹੂੰ
ਅਸੀਂ ਪੱਤਰਕਾਰ ਭਾਈਚਾਰਾ ਵੀ ਹਾਂ, ਜਿਹੜੇ ਉਹਨਾਂ ਚੀਜ਼ਾਂ ਨੂੰ ਸਾਡਾ ਸਮਾਜ ਦੇਖਣਾ ਹੀ ਉਹ ਪਸੰਦ ਕਰਦਾ ਹੈਗਾ। ਤੁਸੀਂ ਦੇਖੋ, ਅੱਜ ਤੁਸੀਂ ਜਿਹੜੀ ਹੈਗੀ ਇਸ ਤਰੀਕੇ ਦਾ ਕੋਈ ਗੀਤ ਲੈ ਆਓ ਜਿਹਦੇ ਵਿੱਚ ਕੋਈ ਚੰਗੀ ਗੱਲ ਹੋਏਗੀ, ਉਹ ਗੀਤ ਪ੍ਰਫੁੱਲਿਤ ਨਹੀਂ ਹੋਏਗਾ, ਹਨਾ?
ਹੂੰ ਹੂੰ ਹੂੰ
ਉਹ ਗੀਤ ਨੂੰ ਕਿਤੇ ਹੱਦ ਤੱਕ ਪਿੱਛੇ ਛੱਡ ਦਿੱਤਾ ਜਾਏਗਾ।
ਹੂੰ
ਔਰਤ ਦੀ ਭੰਡੀ ਵਾਲਾ, ਔਰਤ ਨੂੰ ਮਾੜਾ ਬੋਲਣ ਵਾਲਾ ਜਾਂ ਕਿਸੇ ਵੀ ਤਰੀਕੇ ਦਾ ਇਦਾਂ ਦਾ ਕੋਈ ਜਿਹੜਾ ਹੈਗਾ ਵਿੰਗੇ ਟੇਢੇ ਵਾਲਾਂ ਨੂੰ ਰੰਗ ਕੇ, ਟੁੱਟੇ ਭੱਜੇ ਜਿਹੇ ਜਿਹੜੇ ਕੱਪੜੇ ਪਾ ਕੇ, ਅੱਧ ਨੰਗੇ ਜਿਹੇ ਕਰਕੇ ਜਿਹੜਾ ਹੈਗਾ ਤੁਸੀਂ ਸਾਹਮਣੇ ਲੈ ਆਓ ਕੋਈ ਵੀ ਗੀਤ, ਹਿੱਟ ਹੋ ਜਾਊਗਾ ਦਿਨਾਂ ਵਿੱਚ।
ਹੂੰ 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 ਤੁਹਾਨੂੰ ਉਹਨਾਂ ਦੇ Jazzy B ਦੇ ਕੱਪੜੇ ਤੋਂ ਨਫ਼ਰਤ ਹੈ ਜਾਂ ਉਹਨਾਂ ਦੇ ਤੋਂ ਤੁਹਾਡੇ ਹੇਅਰ ਸਟਾਈਲ ਤੋਂ ਹੈਗੀ ਆ?
ਮੈਂ ਕੌਣ? <laughs> ਫਿਰ ਮੈਂ ਕਹਿ ਰਹੀ ਹਾਂ ਬਾਈ ਜੀ, ਮੈਂ ਕੌਣ ਕਿ ਉਹਨਾਂ ਦੀ ਹੇਅਰ ਸਟਾਈਲ ਤੇ? ਮੈਨੂੰ ਇਤਰਾਜ਼ ਆ ਉਹਨਾਂ ਦੇ ਵੱਲੋਂ ਬੋਲੀ ਗਈ ਸ਼ਬਦਾਵਲੀ ਤੇ।
ਹੂੰ ਹੂੰ
ਮੈਨੂੰ ਨਹੀਂ, ਸਾਡੇ ਪੰਜਾਬ ਦੀਆਂ ਜਿੰਨੀਆਂ ਹੋਰ ਧੀਆਂ ਭੈਣਾਂ ਨੇ, ਬਹੁਤੀਆਂ, ਸਾਰੀਆਂ ਨਹੀਂ ਹੋਣਗੀਆਂ, ਕਿਉਂਕਿ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਹਾਂ ਕਿ ਹਰ ਇੱਕ ਇਨਸਾਨ ਦਾ ਜਿਹੜਾ ਆਪੋ ਆਪਣਾ ਨਜ਼ਰੀਆ ਹੈ, ਹਰ ਇੱਕ ਇਨਸਾਨ ਨੇ ਆਪੋ ਆਪਣੇ ਤਰੀਕੇ ਦੇ ਨਾਲ ਰੱਖਣਾ।
ਹੂੰ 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 ਹੂੰ
ਜ਼ਰੂਰੀ ਨਹੀਂ ਕਿ ਸਾਰੇ ਤੁਹਾਡੀ ਹਾਂ ਦੇ ਵਿੱਚ ਹਾਂ ਮਿਲਾਉਣਗੇ।
ਹੂੰ ਜੀ
ਦੀਪ ਤੂੰ ਸਵਾਲ ਤੇ ਦੀਪ ਤੂੰ ਜਵਾਬ ਤਿਆਰ ਰੱਖੀ, ਲੋਕੀ ਸਵਾਲ ਉਠਾਉਣਗੇ।
ਹੂੰ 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 ਪਰ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਹੇਅਰ ਸਟਾਈਲ ਦਾ ਜ਼ਿਕਰ ਕੀਤਾ, ਮੈਂ ਵਾਰ-ਵਾਰ ਤਾਂ ਆ ਰਿਹਾ ਕਿ ਤੁਹਾਨੂੰ ਉਹ ਉਹ ਕਿੱਥੇ ਫਿਰ ਨਜ਼ਰ ਆਉਂਦੀ ਹੈ ਕਿ ਉਸ ਤੇ ਗੱਲ ਤੇ ਇਤਰਾਜ਼ ਫਿਰ ਕਿਉਂ ਰਹਿ ਜਾਂਦਾ ਫਿਰ ਤੁਹਾਨੂੰ?
ਤੁਸੀਂ ਸਵਾਲ ਕਰੋ, ਜਵਾਬ ਮੇਰੇ ਕੋਲ ਤਿਆਰ ਆ।
ਮੈਂ ਵਾਰ-ਵਾਰ ਤਾਂ ਉਹ ਸਵਾਲ ਪੁੱਛਣਾ ਚਾਹੁੰਦਾ ਕਿ ਉਹ ਕਹਿ ਰਹੇ ਕਿ ਅਸੀਂ ਬ੍ਰਾਂਡ ਬਣਾਇਆ ਆਪਦੇ ਸਟਾਈਲ ਨੂੰ, ਸਾਡੀ ਅਪਰੋਚ ਹੈਗੀ ਹੈ, ਲੋਕ ਸਾਨੂੰ ਫੋਲੋ ਕਰਦੇ ਆ, ਉਹ ਸਾਡੇ ਚਾਹਣ ਵਾਲੇ ਸਾਨੂੰ ਫੋਲੋ ਕਰਦੇ, ਉਹ ਜਿਹੇ ਸਟਾਈਲ ਬਣਾਉਂਦੇ ਨੇ, ਉਹ ਜਿਹੇ ਕੱਪੜੇ ਪਾਉਂਦੇ ਨੇ। ਔਰ ਹੁਣ ਤਾਂ ਆਰਕੈਸਟਰਾ ਕਲਚਰ ਦੇ ਵਿੱਚ ਇੱਕ ਡੁਪਲੀਕੇਟ ਕਰੈਕਟਰ ਜਿਹੜਾ ਉਸ ਤਰੀਕੇ ਦਾ ਲਿਆਂਦਾ ਜਾਂਦਾ ਔਰ ਵੱਧ ਪੈਸੇ ਦਿੱਤੇ ਜਾਂਦੇ ਆ ਕਿਉਂਕਿ ਉਹਨਾਂ ਦੇ ਅਫੋਰਡ ਨਹੀਂ ਕਰ ਸਕਦੇ ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ।
ਜਿਹੜਾ ਬਾਈ ਜੀ ਉਹਨਾਂ ਨੇ ਸਟਾਈਲ ਜਿਹੜਾ ਅਖਤਿਆਰ ਕੀਤਾ, ਪੱਛਮੀ ਸੱਭਿਆਚਾਰ ਦੇ ਪਿੱਛੇ ਲੱਗ ਕੇ ਉਹ ਜਿਹੜਾ ਹੈਗਾ ਹੇਅਰ ਸਟਾਈਲ ਬਣਾਇਆ ਹੈਗਾ ਜਾਂ ਜਿਸ ਤਰੀਕੇ ਦੇ ਵੀ ਉਹਨਾਂ ਨੇ ਕੱਪੜੇ ਪਾਏ ਨੇ।
ਹੂੰ ਹੂੰ ਹੂੰ
ਜਦੋਂ ਮੇਰੇ ਲਈ ਇਹ ਇੰਟਰਵਿਊ ਚੱਲੀ ਆ, ਜਿੱਥੇ ਮੇਰਾ ਵਿਰੋਧ ਹੋਇਆ ਉੱਥੇ ਹੀ ਉਹਦੀ ਬਾਬਤ ਲੋਕਾਂ ਦੀ ਸ਼ਬਦਾਵਲੀ, ਮੇਰੀਆਂ ਭੈਣਾਂ ਨੇ, ਮੇਰੇ ਕੋਲ ਇੰਨਾ ਸਮਾਂ ਨਹੀਂ ਹੁੰਦਾ, ਮੈਂ ਬਤੌਰ ਪੱਤਰਕਾਰ ਵੀ ਫੀਲਡ ਦੇ ਵਿੱਚ ਵਿਚਰਨਾ ਹੈ, ਇੱਕ ਮੈਂ ਮਾਂ ਵੀ ਹਾਂ, ਆਪਣੇ ਪਰਿਵਾਰ ਨੂੰ ਵੀ ਸਾਂਭਣਾ ਹੈ, ਮੈਨੂੰ ਆਪਣੀਆਂ ਡਿਊਟੀਆਂ ਬੀਇੰਗ ਅ ਲੇਡੀ ਪਤਾ ਹੈ ਕਿ ਮੈਂ ਕੀ ਕੀ ਕਰਨਾ।
ਹੂੰ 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 ਹੂੰ
ਇੰਨਾ ਸਮਾਂ ਨਹੀਂ ਹੈ ਕਿ ਮੈਂ ਇੰਨੇ ਹਜ਼ਾਰਾਂ ਜਿਹੜੇ ਹੈਗੇ ਨੇ ਕਮੈਂਟਸ ਆਏ ਨੇ ਕਿ ਉਹਨਾਂ ਨੂੰ ਪੜ੍ਹਦੀ ਰਵਾਂ।
ਹੂੰ ਹੂੰ
ਲੇਕਿਨ ਹਾਂ, ਮੇਰੀਆਂ ਭੈਣਾਂ ਮੈਨੂੰ ਜ਼ਰੂਰ ਫੋਨ ਤੇ ਵਾਰ-ਵਾਰ ਕਹਿ ਰਹੀਆਂ ਸੀ ਕਿ ਦੀਦੀ ਤੁਹਾਡੇ ਵਾਲੇ ਇਸ ਤਰੀਕੇ ਨਾਲ ਗੰਦਾ ਬੋਲਿਆ ਜਾ ਰਿਹਾ, ਤੇ ਇੱਕ ਕੁੜੀ ਹੱਸਦੀ ਹੋਈ ਕਹਿੰਦੀ ਕਹਿੰਦੀ ਉਹਨੂੰ ਭੇਡੂ ਕਹਿੰਦੇ ਨੇ, ਵੀ ਆ ਭੇਡੂ ਜਿਹਾ ਸਟਾਈਲ ਬਣਾ ਕੇ ਆ ਗਿਆ।
ਹੂੰ ਹੂੰ ਹੂੰ
ਇਹ ਹੁਣ ਇਹ ਮੈਂ ਤਾਂ ਨਹੀਂ ਕਹਿ ਰਹੀ, ਇਹ ਪੰਜਾਬ ਦੀਆਂ ਹੀ ਕੁੜੀਆਂ ਨੇ ਜਿਹੜੀਆਂ ਮੈਨੂੰ ਫੋਨ ਕਰਕੇ ਕਹਿ ਰਹੀਆਂ ਨੇ।
ਹੂੰ ਚਲ Jazzy B Jazzy B ਜੇਕਰ ਮਾਫੀ ਮੰਗ ਵੀ ਲੈਂਦੇ ਨੇ, ਜੇਕਰ ਉਹ ਆਪੱਤੀ ਹੈ, ਇਤਰਾਜ਼ ਹੈ, ਉਹ ਹਟਾ ਵੀ ਲੈਂਦੇ ਨੇ ਕਿ ਪੰਜਾਬ ਦੇ ਸੱਭਿਆਚਾਰ ਦੇ ਵਿੱਚ ਉਹ ਬੋਲੀ ਖਤਮ ਹੋ ਜਾਏਗੀ?
ਹੂੰ
ਪੰਜਾਬ ਦੇ ਸੱਭਿਆਚਾਰ ਦੇ ਜਿਹੜੀ ਬੋਲੀ ਪਾਉਣੇ ਆ ਅਸੀਂ ਨਾਨਕੇ ਦਾ ਵਿਆਹ ਦੇ ਵਿੱਚ ਪਾਉਣੇ ਆ, ਕਿ ਇਹ ਯਕੀਨਨ ਤੌਰ ਤੇ ਕਹਿਣਾ ਕੋਈ ਬੋਲੀ ਨਹੀਂ ਇਸ ਤੋਂ ਬਾਅਦ ਵਿਆਹ ਦੇ ਵਿੱਚ ਪਾਊਗੀ ਫਿਰ?
ਮੈਂ ਰਮਨ ਵਾਰ-ਵਾਰ ਤੁਹਾਨੂੰ ਇਹੀ ਗੱਲ ਕਹਿ ਰਹੀ ਹਾਂ ਕਿ ਜਿਹੜੀ ਬੋਲੀ ਦਾ ਜ਼ਿਕਰ ਵਾਰ-ਵਾਰ ਇਹਦੇ ਵਿੱਚ ਕੀਤਾ ਗਿਆ, ਇਹ ਬੋਲੀ ਕੀ ਕਦੇ ਕਿਸੇ ਇੱਕ ਭਰਾ ਦੇ ਵੱਲੋਂ ਆਪਣੀ ਭੈਣ ਦੇ ਲਈ ਪਾਈ ਜਾਂਦੀ ਆ?
ਹਾਂ ਹੂੰ ਹੂੰ
ਕੁੜੀਆਂ ਕੁੜੀਆਂ ਆਪਸ ਦੇ ਵਿੱਚ ਨਾਨਕਾ ਮੇਲ ਹੁੰਦਾ, ਦਾਦਕਾ ਮੇਲ ਹੁੰਦਾ, ਕੁੜੀਆਂ ਕੁੜੀਆਂ ਹੁੰਦੀਆਂ ਨੇ, ਲੇਡੀਜ਼ ਲੇਡੀਜ਼ ਹੁੰਦੀਆਂ ਨੇ।
ਹੂੰ
ਹੁਣ ਦੇਖੋ ਪੰਜ ਸੱਤ ਕੁੜੀਆਂ ਖੜੀਆਂ ਨੇ, ਦਸ ਕੁੜੀਆਂ ਖੜੀਆਂ ਨੇ, ਆਪਸ ਵਿੱਚ ਇੱਕ ਦੂਜੇ ਨੂੰ ਜੋ ਮਰਜ਼ੀ ਕਹੀ ਜਾਣ, ਤੁਸੀਂ ਮੁੰਡੇ ਖੜੇ ਹੋ।
ਹੂੰ ਤੇ ਫਿਰ ਦੂਜੇ ਨੇ ਕਹਿੰਦਾ ਕੀ ਇਤਰਾਜ਼ ਆ?
ਕਮਾਲ ਦੀ ਗੱਲ ਹੈ ਜੀ, ਸਹੇਲੀਆਂ ਸਹੇਲੀਆਂ ਇੱਕ ਦੂਜੇ ਨੂੰ, ਇੱਕ ਸੈਲੀਬ੍ਰਿਟੀ ਕਰੇਗੀ ਉਹ ਮੈਸੇਜ ਤਾਂ ਜਾਏਗਾ ਨਾ।
ਹੂੰ ਹੂੰ ਤੁਹਾਨੂੰ ਸੈਲੀਬ੍ਰਿਟੀ ਕਹਿਣ ਤੇ ਇਤਰਾਜ਼ ਹੋ ਗਿਆ ਕੱਲ ਵੀ ਸੈਲੀਬ੍ਰਿਟੀ ਨੇ ਕਹਿੰਦੇ ਆਪ ਦੇ ਜੋ ਮਰਜ਼ੀ ਕਦੇ ਕਦੇ ਵਿਆਹ 'ਚ ਨਹੀਂ ਨਹੀਂ
ਸੁਣੋ ਸੁਣੋ, ਨਹੀਂ ਨਹੀਂ ਨਹੀਂ, ਨਾ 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 ਰਮਨ, ਸਮਝੋ ਸਮਝੋ ਇਸ ਗੱਲ ਨੂੰ। ਇੱਕ ਆਮ ਬੰਦਾ, ਕੋਈ ਵੀ ਇੱਕ ਆਮ ਬੰਦਾ ਹੈਗਾ, ਜਦੋਂ ਉਹ ਕੋਈ ਗੱਲ ਕਹਿੰਦਾ ਉਹਦਾ ਕੋਈ ਅਸਰ ਨਹੀਂ।
ਤੁਸੀਂ ਆਖ ਨਹੀਂ ਤੁਸੀਂ ਆਖਰੀ ਵਾਰ ਕਿਸੇ ਵਿਆਹ 'ਚ ਗਏ ਹੋ, ਇਹ ਬੋਲੀ ਪਈ ਹੋਵੇ ਤੁਹਾਡੇ ਸਾਹਮਣੇ?
ਦੇਸ਼ ਦਾ ਸੁਣੋ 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 ਦੇਸ਼ ਦਾ ਮੈਂ ਤਾਂ ਜੀ ਰੂਟੀਨ ਦੇ ਵਿੱਚ ਜਾਨੀ ਨਹੀਂ, ਮੇਰੇ ਸਾਹਮਣੇ ਇਹੋ ਜਿਹੀ ਬੋਲੀ ਨਹੀਂ ਪਈ।
ਹੂੰ
ਲੋਕਾਂ ਨੇ ਹਾਲਾਂਕਿ ਬਹੁਤ ਜ਼ਿਆਦਾ ਕਿਹਾ ਹੈ ਕਿ ਸਾਡੀ ਸੱਭਿਆਚਾਰਕ ਆ, ਲੇਕਿਨ ਜੇਕਰ ਸੱਭਿਆਚਾਰਕ ਬੋਲੀ ਹੈ ਵੀ ਤਾਂ ਬਾਈ ਜੀ ਥੋੜਾ ਜਿਹਾ ਆਪਣੀ ਨੂੰ ਅੱਜ ਸਮਾਂ ਜੇਕਰ ਉਹਨਾਂ ਚੀਜ਼ਾਂ ਤੋਂ ਤੁਸੀਂ ਬਦਲ ਗਏ ਤਾਂ ਇੱਧਰ ਵੀ ਬਦਲ ਜਾਓ, ਇਹਦੇ ਵਿੱਚ ਵੀ ਚੇਂਜਸ।
ਹੂੰ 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 ਜੀ ਹੂੰ
ਜੇ ਅਸੀਂ ਸਾਡੇ ਸੰਵਿਧਾਨ ਦੇ ਵਿੱਚ ਜਿਹੜੀਆਂ ਚੇਂਜਸ ਲਿਆ ਸਕਦੇ ਆ ਤਾਂ ਸਾਡੇ ਸੱਭਿਆਚਾਰ ਦੇ ਵਿੱਚ ਜਿੱਥੇ ਔਰਤ ਦੇ ਮਾਨ ਸਨਮਾਨ ਨੂੰ ਜਿਹੜੀ ਉਹਦੇ ਵਿੱਚ ਚੇਂਜਸ ਕਿਉਂ ਨਾ ਆਵੇ?
ਹੂੰ ਔਰਤ ਨੂੰ ਤੁਸੀਂ ਤੁਸੀਂ ਕਹਿ ਰਹੇ ਕਿ ਜਿਹੜੇ ਹੁਣ ਗੀਤ ਹੈਗੇ ਆ, ਬਹੁਤ ਸਾਰੇ ਗੀਤ ਹੈਗੇ ਆ, ਉਹ ਔਰਤ ਨੂੰ ਨੀਵਾਂ ਦਿਖਾ ਕੇ ਗਾਏ ਜਾਂਦੇ, ਔਰਤ ਦੀ ਸ਼ਾਨ ਦੇ ਖਿਲਾਫ ਗਾਏ ਜਾਂਦੇ ਨੇ।
ਇੱਕ ਤੌਰ ਇੱਕ ਤਰੀਕੇ ਦੇ ਨਾਲ ਔਰਤ ਨੂੰ ਇੱਕ ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾਂਦਾ ਹੈ ਕਿ ਪੈਸਾ ਵੀ ਹਥਿਆਇਆ ਜਾਵੇ, ਵਿਊਜ਼ ਵੀ ਲਏ ਜਾਣ, ਹਰ ਤਰੀਕੇ ਦਾ ਜਿਹੜਾ ਪਬਲਿਸਿਟੀ ਸਟੰਟ ਦੇ ਤੌਰ ਤੇ ਔਰਤ ਨੂੰ ਵਰਤੋਂ ਕੀਤਾ ਜਾਂਦਾ।
ਹੂੰ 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 ਪਰ ਜਿਸ ਤਰੀਕੇ ਦੇ ਨਾਲ ਹੁਣ ਔਰਤਾਂ ਵੀ ਹੈਗੀਆਂ, ਅਸੀਂ ਮਾਰਕੀਟ ਦੇ ਵਿੱਚ ਦੇਖਦੇ ਹਾਂ, ਵੱਡੇ ਵੱਡੇ ਮਾਲ ਦੇ ਨੇ, ਅੰਗ ਪ੍ਰਦਰਸ਼ਨ ਤੇ ਜਿਹੜਾ ਪੂਰਾ ਜ਼ੋਰ ਲੱਗਿਆ ਹੋਇਆ। ਕੱਲ੍ਹ ਤੁਸੀਂ ਇੱਕ ਸੈਲੀਬ੍ਰਿਟੀ ਤੇ ਲੱਗਿਆ ਤਾਂ, ਪਰ ਔਰਤਾਂ ਵੀ ਇੱਕ ਮਰਿਆਦਾ ਔਰਤਾਂ ਲਈ ਵੀ ਹੋ ਸਕਦੀ ਹੈ ਨਾ ਫਿਰ, ਜਿਸ ਤਰੀਕੇ ਨਾਲ ਅੱਜ ਦਾ ਕੱਪੜੇ ਪਾਉਣ ਦਾ ਜਿਹੜਾ ਹੈਗਾ ਸਲੀਕਾ ਬਣ ਗਿਆ ਹੈਗਾ।
ਬਾਈ ਜੀ, ਇਹ ਚੀਜ਼ਾਂ ਆਈਆਂ ਕਿੱਥੋਂ?
ਤੁਸੀਂ ਕਿਉਂ ਨਹੀਂ ਇਤਰਾਜ਼ ਕਰਦੇ?
ਮੈਂ ਕਰਦੀ ਹਾਂ ਜੀ, ਮੈਂ ਕਿਉਂ ਨਹੀਂ ਕਰਦੀ? ਮੈਂ ਤੁਹਾਨੂੰ ਉਹੀ ਤਾਂ ਕਹਿ ਰਹੀ ਹਾਂ, ਜਿਹੜੀਆਂ ਔਰਤਾਂ ਅੰਗ ਪ੍ਰਦਰਸ਼ਨ ਕਰਦੀਆਂ ਨੇ, ਉਹ ਔਰਤਾਂ ਕੀ ਕਿਸੇ ਬੰਦੇ ਨੂੰ ਗਾਲਾਂ ਕੱਢ ਕੇ ਅੰਗ ਪ੍ਰਦਰਸ਼ਨ ਕਰ ਰਹੀਆਂ ਨੇ? ਕਿਸੇ ਦੀ ਦੇਖੋ, ਹਰ ਇੱਕ ਦੀ ਆਪਣੀ, ਦੇਖੋ ਜੱਜ ਸੁਣੋ ਸੁਣੋ ਸੁਣੋ, ਇੱਕ ਮਿੰਟ, let me complete, let me, ਇੱਕ ਮਿੰਟ ਰਮਨ ਜੀ, let me
ਪਰ ਮੈਂ ਕਹਿੰਦਾ ਵੀ ਜਦੋਂ ਤੋਂ ਇਹਨਾਂ ਗੀਤਾਂ ਦੇ ਵਿੱਚ ਇਸ ਤਰੀਕੇ ਦੇ ਕੱਪੜੇ ਪਾਉਣ ਤੇ ਇਤਰਾਜ਼ ਆ, ਪਰ ਜਦੋਂ ਇਹਨਾਂ ਸਾਹਮਣੇ ਕੋਈ ਪਾਉਂਦਾ ਉਦੋਂ ਕੋਈ ਇਤਰਾਜ਼ ਨਹੀਂ।
Let me complete. Jazzy B ਆ, ਜਿੱਦਾਂ ਦੇ ਮਰਜ਼ੀ ਕੱਪੜੇ ਪਾ ਲਾ, ਮੈਨੂੰ ਕੀ ਇਤਰਾਜ਼?
ਹੂੰ
ਜਿੱਦਾਂ ਦੇ ਤੁਸੀਂ ਕੱਪੜੇ ਪਾਉਣੇ ਆ ਪਾ ਲਓ। ਤੁਸੀਂ ਸੈਲੀਬ੍ਰਿਟੀ ਦੇ ਤੌਰ ਤੇ ਹਰ ਇੱਕ ਨੂੰ ਜਿਹੜਾ ਕਹਿੰਦੇ ਕੱਪੜੇ ਪਾਉਣ ਦਾ ਜਿਹੜਾ ਹੈਗਾ ਆਪਣਾ ਹੱਕ ਹੈ, ਪਰ ਕਿਸੇ ਨੂੰ ਹੱਕ ਕਿਸੇ ਨੇ ਕੀ ਦਿੱਤਾ ਕਿ ਕਿਸੇ ਨੂੰ ਭੇਡੇ ਕਹਿ ਕੇ ਬੁਲਾ ਦੇ?
ਹੂੰ
ਹੱਕ ਦਿੱਤਾ ਹੈ?
ਹੂੰ
ਤੁਸੀਂ ਆ ਤੁਸੀਂ ਅੱਜ ਆ ਪਿੰਕ ਕਲਰ ਦੀ ਸ਼ਰਟ ਪਾ ਕੇ ਆਏ ਹੋ, ਮੈਂ ਵਾਈਟ ਕਲਰ ਦੀ ਸ਼ਰਟ ਪਾ ਕੇ ਆਈ ਹਾਂ, ਨਾ ਤੁਹਾਨੂੰ ਇਤਰਾਜ਼ ਨਾ ਮੈਨੂੰ ਇਤਰਾਜ਼।
ਹੂੰ ਹੂੰ
ਮੈਂ ਤੁਹਾਨੂੰ ਓਏ ਭੇਡੂ ਜਿਹਾ ਕਹਿ ਕੇ ਬੁਲਾਵਾਂ ਜਾਂ ਤੁਸੀਂ ਮੈਨੂੰ ਓਏ ਭੇਡੇ ਕਹਿ ਕੇ ਬੁਲਾਓ, ਇਤਰਾਜ਼ ਹੋਏਗਾ ਕਿ ਨਹੀਂ ਹੋਏਗਾ? ਇਹੀ ਹੈ।
ਪਰ ਤੁਸੀਂ ਤਾਂ ਸਾਰੇ ਸਿਸਟਮ ਦੇ ਖਿਲਾਫ ਹੋ ਗਏ ਨਾ, ਜੇਕਰ ਵੀ ਕੱਪੜੇ ਪਾਉਣ ਤੇ ਇਤਰਾਜ਼ ਆ ਕਿ ਮਾਡਲ ਨੂੰ ਲਿਆਇਆ ਜਾਂਦਾ, ਮਾਡਲ ਤੋਂ ਫਿਰ ਉਸ ਤਰੀਕੇ ਦੇ ਐਕਸ਼ਨ ਕਰਾਏ ਜਾਂਦੇ ਨੇ ਕਿ ਵੱਧ ਤੋਂ ਵੱਧ ਸਾਡਾ ਨੌਜਵਾਨ ਜਾਂ ਵੱਧ ਤੋਂ ਲੋਕੀ ਦੇਖਣ।
ਮੈਂ ਰਮਨ ਵਾਰ-ਵਾਰ ਇਹ ਗੱਲ ਕਹਿ ਰਹੀ ਹਾਂ ਕਿ ਕੱਪੜੇ ਪਾਉਣ ਤੇ ਮੈਨੂੰ ਕੋਈ ਇਤਰਾਜ਼ ਨਹੀਂ ਆ, ਹਰ ਇੱਕ ਦੀ ਆਪਣੀ ਆਜ਼ਾਦੀ ਆ, ਹਰ ਇੱਕ ਨੇ ਆਪਣੇ ਤਰੀਕੇ ਨਾਲ ਪਾਉਣਾ। ਪਰ ਸਿਆਣੇ ਕਿਸੇ ਸਮੇਂ ਦੇ ਵਿੱਚ ਕਿਹਾ ਕਰਦੇ ਹੁੰਦੇ ਸੀ, ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ, ਕਿਤੇ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ ਹਨਾ। ਮੈਂ ਤਾਂ ਹਰ ਇੱਕ ਨੂੰ ਕਹਿੰਨੀ ਆ। ਬਾਕੀ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ, ਚਾਹੇ ਉਹ Jazzy B ਦੀਆਂ ਗੱਲ ਕਰ ਰਹੇ ਹੋ, ਮੈਂ ਤੁਹਾਨੂੰ ਕਹਿ ਰਹੀ ਹਾਂ ਕਿ Jazzy B ਨੇ ਉਹਦੇ ਵਿੱਚ ਕੀ ਪਾਇਆ, ਮੈਂ ਇਹਦੇ ਤੇ ਤਾਂ ਨਹੀਂ ਆਵਾਜ਼ ਉਠਾਈ ਕਿ Jazzy B ਨੇ ਰੰਗ ਵਾਲ ਕਿਉਂ ਰੰਗੇ ਨੇ। ਇਹ ਮੈਂ ਕਿਹਾ ਕਿਹਾ ਮੈਂ ਜਿਹੜੀ ਸਾਡੀ ਗਈ ਆ ਵੂਮਨ ਕਮਿਸ਼ਨ ਨੂੰ ਜਿਹੜੀ ਹੈਗੀ ਹੈ ਕੰਪਲੇਂਟ ਗਈ ਆ, ਸ਼ਿਕਾਇਤ ਦਰਜ ਕਰਾਈ ਆ, ਉਹਦੇ ਵਿੱਚ ਮੈਂ ਇਹ ਤਾਂ ਨਹੀਂ ਕਿਹਾ ਕਿ ਜਿਹੜੇ ਹੈਗੇ Jazzy B ਜੀ ਤੁਸੀਂ ਆਪਣੇ ਵਾਲ ਨਹੀਂ ਸੀ ਰੰਗਣੇ, Jazzy B ਜੀ ਤੁਸੀਂ ਇਸ ਜਗ੍ਹਾ ਤੇ ਕੁੜਤਾ ਪਜਾਮਾ ਪਾਣਾ ਸੀ, Jazzy B ਜੀ ਤੁਹਾਨੂੰ ਤੁਸੀਂ ਧੋਤੀ ਕੁੜਤਾ ਲਗਾਉਣਾ ਸੀ, ਇਹ ਤਾਂ ਨਹੀਂ ਮੈਂ ਕਿਹਾ। ਮੈਂ ਤਾਂ ਸਿਰਫ ਇਹ ਕਿਹਾ ਬਾਈ ਜੀ, ਔਰ ਦੋਨੋਂ ਹੱਥ ਜੋੜ ਕੇ ਪੂਰੇ ਸਤਿਕਾਰ ਦੇ ਨਾਲ, not only Jazzy B, ਜਿੰਨੇ ਵੀ ਗਾਇਕ ਨੇ, ਗੀਤਕਾਰ ਨੇ, ਇਸ ਇੰਟਰਵਿਊ ਦੇ ਰਾਹੀਂ ਸੁਣ ਰਹੇ ਨੇ, ਦਿਸ਼ਾ ਟਰਸਟ ਵੱਲੋਂ ਪੰਜਾਬ ਦੀਆਂ ਜਿਹੜੀਆਂ ਜਾਗਰੂਕ ਜਾਗਰੂਕ ਸ਼ਬਦ ਮੈਂ ਵਰਤ ਰਹੀ ਹਾਂ ਭੈਣਾਂ ਨੇ, ਉਹਨਾਂ ਦੇ ਵੱਲੋਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਭੇਡੇ ਸ਼ਬਦ ਹੈ ਹਟਾ ਦਿੱਤਾ।
ਅਗਲੀ ਲੜਾਈ ਫਿਰ ਇਹ ਨਹੀਂ ਜੇ ਹਟਦੇ ਤਾਂ ਅਗਲੀ ਲੜਾਈ ਕਿਸ ਤਰੀਕੇ ਦੀ ਹੋਵੇਗੀ ਫਿਰ?
ਦੇਖੋ ਜੀ, ਜੋ ਕਰਨਾ ਪਿਆ, ਜਿੰਨਾ ਵਾਹਿਗੁਰੂ ਨੇ ਸੁਮੱਤ ਬਖਸ਼ੀ, ਕਿਉਂਕਿ ਕਹਿੰਦੇ ਨੇ ਕੋਈ ਵੀ ਬੰਦਾ ਜਿਹੜਾ ਸੰਪੂਰਨ ਨਹੀਂ ਹੁੰਦਾ। ਐਡਾ ਵੱਡਾ ਸਾਡਾ ਦੇਸ਼ ਆ, ਐਡਾ ਵੱਡਾ ਦੇਸ਼ ਦਾ ਜਿਹੜਾ ਸੰਵਿਧਾਨ ਆ, ਹਨਾ, ਕਈ ਵਾਰੀ ਜਿਹੜੀ ਤੁਹਾਡੀ ਕੀਤੀ ਚੰਗੀ ਕੀਤੀ ਚੀਜ਼ ਤੇ ਵੀ ਜਿਹੜੀ ਹੈਗੀ ਵਿਰੋਧ ਹੋਣਾ ਸ਼ੁਰੂ ਹੋ ਜਾਂਦਾ ਹੈ, ਹਨਾ। ਲੋਕਾਂ ਨੇ ਵਿਰੋਧ ਕਰਨਾ, ਮੇਰਾ ਕੰਮ ਆਪਣਾ ਕੰਮ ਕਰਦੇ ਜਾਣਾ, ਹਾਥੀ ਦੀ ਚਾਲ ਅਸੀਂ ਚੱਲੀ ਜਾਣਾ, ਜਿਹੜਾ ਜੋ ਕਰਦੇ ਆ ਕਿੰਤੂ ਪਰੰਤੂ ਕਰਨ ਦੋ। ਕਹਿੰਦੇ ਲੋਕਾਂ ਦਾ ਕੰਮ ਕਹਿਣਾ, ਲੋਕ ਤਾਂ ਕਹਿਣਗੇ, ਕਿਉਂ ਲੋਕਾਂ ਦੇ ਕਹਿਣ ਤੇ ਬਿਖਰ ਜਾਈਏ, ਕਿਉਂ ਨਾ ਬਣ ਕੇ ਫੁੱਲ ਕਮਲ ਦਾ ਚਿੱਕੜ ਦੇ ਵਿੱਚ ਵੀ ਨਿਖਰ ਜਾਈਏ, ਕਿਉਂ ਨਾ ਬਣ ਕੇ ਫੁੱਲ ਕਮਲ ਦਾ ਚਿੱਕੜ ਦੇ ਵਿੱਚ ਵੀ ਨਿਖਰ ਜਾਈਏ। ਪੂਰੀ ਉਮੀਦ ਹੈ ਜੀ
ਵਾਪਸ ਹੋਏਗਾ ਇਹ ਸ਼ਬਦ।
ਜੀ ਜੀ।
ਜੀ, ਧੰਨਵਾਦ ਹਰਦੀਪ ਜੀ। ਤਾਂ ਦਿਸ਼ਾ ਟਰਸਟ ਦੇ ਪ੍ਰਧਾਨ ਨੇ ਮੈਡਮ ਹਰਦੀਪ ਕੌਰ, ਜਿਨ੍ਹਾਂ ਨੇ Jazzy B ਦੇ ਇੱਕ ਗੀਤ ਜਿਹਦੇ ਵਿੱਚ ਭੇਡੇ ਸ਼ਬਦ ਵਰਤਿਆ ਗਿਆ ਉਸ ਤੇ ਬਹੁਤ ਸਖਤ ਇਤਰਾਜ਼ ਜ਼ਾਹਰ ਕੀਤਾ। ਵੂਮਨ ਕਮਿਸ਼ਨ ਦੇ ਕੋਲ ਵੀ ਗਏ, ਨੋਟਿਸ ਵੀ ਗਏ, ਔਰ ਇਹਨਾਂ ਦੀ ਮੰਗ ਹੈ ਕਿ ਇਸ ਗੀਤ ਦੇ ਵਿੱਚ ਜਿਹੜਾ ਸ਼ਬਦ ਹੈਗਾ ਇਸ ਸ਼ਬਦ ਨੂੰ ਵਾਪਸ ਲਿਆ ਜਾਵੇ ਔਰ ਪੂਰੀ ਜੱਗ ਜਨਨੀ ਜਿਹੜੀ ਕਿ ਔਰਤ ਹੈਗੀ ਆ, ਉਸ ਤੋਂ ਮਾਫੀ ਮੰਗੀ ਜਾਵੇ ਕਿ ਉਹਨਾਂ ਨੇ ਇੱਕ ਅਤੀ ਘਟੀਆ ਦਰਜੇ ਦਾ ਸ਼ਬਦ ਜਿਹੜਾ ਹੈਗਾ ਔਰਤ ਦੇ ਸਨਮਾਨ ਨੂੰ ਠੇਸ ਪਹੁੰਚਾਉਂਦਾ ਵਰਤਿਆ ਹੈ। ਧੰਨਵਾਦ।